ਕੀ ਗੱਲਬਾਤ ਹੋਈ ਆ ਕੀ ਨਾਂ ਤੁਹਾਡਾ ਮੇਰਾ ਨਾਂ ਭਾਈ ਲਖਵਿੰਦਰ ਕੁਮਾਰਾ ਜੀ ਹਾਂਜੀ ਅਸੀਂ ਐਸੀ ਘੁੰਮਣ ਗਏ ਸੀ ਜੀ ਮਣਿਕਾਣਾ ਸਾਹਿਬ ਠੀਕ ਹੈ ਜੀ ਤੇ ਜਦੋਂ ਇੱਥੋਂ ਗਏ ਆ ਬੜੇ ਵਧੀਆ ਤੇ ਉੱਥੇ ਖਾਣਾ ਖਾਦਾ ਜਾ ਕੇ ਅਸੀਂ 2:30 ਵਜੇ ਗਏ ਸ਼ਾਮ ਨੂੰ ਘੁੰਰੇ ਜੀ ਇੱਥੋਂ ਠੀਕ ਹੈ ਜੀ 2:30 ਵਜੇ ਜਾ ਕੇ ਅਸੀਂ ਉੱਥੇ ਖਾਣਾ ਖਾਦਾ ਜੀ ਖਾਣਾ ਖਾਣ ਤੋਂ ਬਾਅਦ ਅਸੀਂ 10-15 ਮਿੰਟ ਦਾ ਤੁਰਪਾ ਜੀ ਉੱਥੋਂ ਤੁਰਪਾ ਕਿੰਨੇ ਕਿਲੋਮੀਟਰ ਗਏ ਆ ਸਾਡੀ ਗੱਡੀ ਖਰਾਬ ਹੋ ਗਈ ਠੀਕ ਹੈ ਗੱਡੀ ਖਰਾਬ ਹੋ ਗਈ ਤੇ ਉਸ ਤੋਂ ਬਾਅਦ ਵਿੱਚ ਉਹ ਪਤਾ ਨਹੀਂ ਕਿੱਥੋਂ ਨਿਕਲਿਆ 3:00 ਵਜੇ ਜੀ ਬੰਦੇ ਜੰਗ ਨਿਕਲਦੇ ਆ ਨਿਉ ਨਹੀਂ ਸਾਡੀ ਗੱਡੀ ਭੰਨਣੀ ਸ਼ੁਰੂ ਕਰਤੀ ਫਰੰਟ ਅੱਸੀ ਦੇ ਮਾਰੀ ਡਾਂਗ ਉਹਨਾਂ ਤੇ ਮਾਰੀ ਮਗਰੋਂ ਸਾਈਡ ਤੇ ਮਾਰੀ ਡਾਂਗ ਜਦੋਂ ਰੋਲਾ ਜਿਆ ਸੁਣਿਆ ਤੇ ਅਸੀਂ ਫਟਫਟ ਬਾਹਰ ਨਿਕਲੇ ਜੀ ਠੀਕ ਹੈ ਜੀ ਉਹ ਬਾਹਰ ਨਿਕਲਦੇ ਆਂ ਜੋ ਸਾਡੇ ਡੰਡੇ ਮਾਰ ਲਾ ਪਏ ਇੱਕ ਦੇ ਉਹਨੇ ਸਿਰ ਤੇ ਦਾਤ ਮਾਰਿਆ ਨਿਕਲਦੇ ਦੇ ਬਾਹਰ ਠੀਕ ਹੈ ਤੇ ਮੇਰੇ ਉਹ ਡਾਂਗਾ ਮਾਰ ਲਾ ਪਏ ਜੀ ਬਾਹ ਤੇ ਮਾਰੀਆਂ ਮੂੰਹ ਤੇ ਮਾਰੀ ਲੱਤਾਂ 'ਚ ਮਾਰੀਆਂ ਜੀ ਉਹ ਗਰਗਾ ਫੇਰ ਆ ਨਾ ਇੱਕ ਕੰਦੇ ਦਾਤ ਮਾਰਿਆ ਜਦੋਂ ਫੇਰ ਅਸੀਂ ਣਠੇ ਠੀਕ ਹੈ ਤੇ ਮੋਰੇ ਖਾਣ ਅਸੀਂ ਖੱਡ ਚੀ ਸ਼ਾਲਾ ਮਾਰੀਆਂ ਨੱਟਦੇ ਆ ਠੀਕ ਹੈ ਆਪਣੀ ਜਾਨ ਬਚਾਉਣ ਲਈ ਕਿੰਨੇ ਜਣੇ ਸੀ ਉਹ? ਉਹ ਸੀਗੇ 15 ਤੋਂ 20 ਜਣੇ। ਓਕੇ। ਨਾਲ ਲੇਡੀਆਂ ਵੀ ਸੀ ਨਾਲ। ਓਕੇ। ਕੀ ਲੁੱਟਣ ਦਾ ਮਕਸਦ ਸੀ ਕੀ ਮਕਸਦ ਸੀ ਉਹਨਾਂ ਨੂੰ? ਸਮਝ ਹੀ ਨਹੀਂ ਲੱਗੀ ਕੁਝ ਵੀ ਲਗਾਇਆ ਵੀ ਐਡਾ ਕੁਝ ਨਹੀਂ ਹੈਗਾ ਉਹ ਇੱਕ ਮੁੰਡੇ ਦੀ ਜੇਬ ਚੋਂ ਜੋ ਹੱਥ ਹੈ ਉਹ ਪੈਸੇ ਦੂਏ ਲੈ ਗਏ ਆ। ਮੇਰੀ ਤਾਂ ਨਹੀਂ ਕੋਈ ਤਲਾਸ਼ੀ ਵੀ ਨਹੀਂ ਜੇਬ ਦੀ ਲਈ। ਬਸ ਉਹ ਡੰਡਾ ਹੀ ਮਾਰਦੇ ਗਏ ਜੀ ਉਹਨਾਂ ਨੂੰ ਕੁਝ ਨਹੀਂ। ਹਾਂ ਹਾਂ। ਉਹਨੇ ਕੁਝ ਨਹੀਂ ਸਾਨੂੰ ਪੁੱਛਿਆ। ਹਾਂ ਹਾਂ। ਕੁਝ ਨਹੀਂ ਦੱਸਿਆ ਜੀ। ਕੀ ਹੋਇਆ ਕੀ ਨਹੀਂ ਹੋਇਆ ਇਹ ਤਾਂ ਐਨ ਮਜੇ ਨਾਲ ਸੁੱਤੇ ਪੈ ਸੀ ਲੈ ਅੱਖੇ ਹੀ ਲੱਗੀ ਸੀ ਜੀ ਹਾਂ ਉਦੋਂ ਹੀ ਪਤਾ ਲੱਗਿਆ ਟਾਈਮ ਕਿੰਨੇ ਵਜੇ ਦਾ ਸੀ 3 ਵਜੇ ਦਾ ਸੀ ਰਾਤ 3 ਵਜੇ ਓਕੇ ਓਕੇ ਕਿੱਥੋਂ ਨਿਕਲੇ ਉਹ ਖਾੜਚੋਂ ਨਿਕਲੇ ਸਾਡ ਚੋਂ ਨਿਕਲੇ ਜੰਗਲ ਚੋਂ ਜੀ ਉਹ ਠੀਕ ਹੈ ਲਿਓ ਫਟਾਫਟ ਚੜੇ ਆ ਪਹਿਲਾਂ ਦੋ ਜਾਨ ਆਏ ਡੰਡੇ ਮਨ ਤੁਸੀਂ ਆਪਣੀ ਜਾਨ ਕਿੱਦਾਂ ਬਚਾਈ ਅਸੀਂ ਭੱਜ ਕੇ ਬਚਾਈਏ ਖਾੜਚੇ ਛਾਲ ਮਾਰੇ ਹਾਂ ਜਦੋਂ ਦੇਖਿਆ ਕਿ ਪੱਥਰ ਮਾਰਨ ਲੱਪੇ ਖਾੜ ਦੇ ਵੀ ਪੱਥਰ ਮਾਰਨ ਲੱਪੇ ਜੀ ਠੀਕ ਹੈ ਜੀ ਫਿਰ ਅਸੀਂ ਉੱਥੋਂ ਵੀ ਨੱਠੇ ਨਿਕਲੇ ਫਟਾਫਟ ਸਾਈਡ ਸਾਈਡ ਤੋਂ ਉਹਦੇ ਨਿਕਲ ਕੇ ਤਾਂ ਫਿਰ ਤਾਂ ਕਿ ਭੱਜ ਗਏ ਨਾ ਕਿੱਡੀ ਦੂਤਾ ਬਾਸੇਗਾ ਠੀਕ ਹੈ ਫਿਰ ਅਸੀਂ ਢਾਬੇ ਤੇ ਗਏ ਸੀ ਹਾਂ ਫਿਰ ਉਹ ਢਾਬੇ ਵਾਲੇ ਨੇ ਸਾਨੂੰ ਹਲਦੀ ਪਾ ਕੇ ਦੁੱਧ ਪੋਲਾ ਤੇ ਉਹਨੇ ਹੀ ਪੁਲਿਸ ਸੱਦੀ ਠੀਕ ਹੈ ਜੀ। ਉਹ ਸੱਦੀ ਫਿਰ ਪੁਲਿਸ ਨੂੰ ਨਹੀਂ ਐਂਬੂਲੈਂਸ ਵੀ ਸੱਦੀ ਜੀ ਮੁੰਡੇ ਟਾਬੇ ਵਾਲੇ ਨੇ। ਉਹ ਐਂਬੂਲੈਂਸ ਵਾਲੇ ਸਾਨੂੰ ਹਸਪੀਟਲ ਲੈ ਗਏ ਜਾਂ ਨੂੰ ਪੁਲਿਸ ਵਾਲੇ ਕਹਿੰਦੇ ਤੁਸੀਂ ਇਲਾਜ ਕਰਾਓ ਕੋਈ ਨਹੀਂ ਦੇਦਿਆ। ਉਹ ਕੋਈ ਐਡੇ ਸਾਡੀ ਸੁਣਵਾਈ ਨਹੀਂ ਉੱਥੇ ਕੋਈ। ਅੱਛਾ ਅੱਛਾ ਹਸਪੀਟਲ ਲਗਾਇਆ ਤੁਹਾਨੂੰ? ਲਗਾਇਆ ਜੀ ਨਾ ਉਹਨੇ ਵੀ ਕੋਈ ਇਲਾਜ ਨਹੀਂ ਕੀਤਾ ਜੀ। ਜਿਹੜੇ ਨਾਲ ਤੁਹਾਡੇ ਮੁੰਡੇ ਕਿੰਨੇ ਜਣੇ ਸੀਗੇ? ਅਸੀਂ ਸੀਗੇ 4-5 ਜਣੇ। 2 ਜਣੇ ਤਾਂ ਭੱਜ ਗਏ ਜਦੋਂ ਕਿੱਥੇ ਕਿੱਥੇ ਰਹਿਣਾ ਤੁਹਾਡੇ ਪਿੰਡ ਦੇ ਨਾਲ ਹੀ ਸੀ। ਜਲੰਧਰ ਦੀ ਸੀ ਜਲੰਧਰ ਦੇ ਰਹਿਣ ਵਾਲੇ ਆ। ਉਹਨਾਂ ਦੇ ਵੀ ਲੱਗਿਆ ਸਟਾ ਜਿਹੜੇ ਮੁੰਡੇ ਨੌਜਵਾਨ ਘੁੰਮਣ ਜਾਂਦੇ ਆ ਹਿਮਾਚਲ ਦੇ ਵਿੱਚ ਉਹਨਾਂ ਨੂੰ ਕੀ ਮੈਸੇਜ ਆ ਉਹਨਾਂ ਨੂੰ ਇਹ ਹੀ ਮੈਸੇਜ ਆ ਵੀ ਭਾਜੀ ਆਪਣਾ ਬੱਚ ਮੋਚਾ ਕੇ ਜਾਓ ਇੱਕ ਵਾਰੀ ਨੂੰ ਅਕਲ ਆਉਣੀ ਚਾਹੀਦੀ ਵੀ ਥੋੜਾ ਪਰਹੇਜ਼ ਕਰੋ ਇਸ ਕੰਮ ਤੋਂ ਨਾ ਓਕੇ ਓਕੇ ਇਹ ਸੋ ਦੇਖਦੇ ਵੀ ਨਹੀਂ ਹੁਣ ਤਾਂ ਬਾਲਾ ਇਹਨੇ ਕੰਮ ਫਾਲ ਲਿਆ ਤੁਸੀਂ ਅਹੁਦੇ ਤੇ ਵੀ ਤੁਹਾਡੀ ਵਾਈਫ ਅਹੁਦੇ ਤੇ ਹੈ ਹਾਂਜੀ ਕਾਉਂਸਲਰ ਹੈ ਓਕੇ ਜੀ ਕੀ ਗੱਲਬਾਤ ਹੋਈ ਆ ਕੀ ਨਾਂ ਤੁਹਾਡਾ ਮੇਰੇ ਨਾਂ ਭਾਜੀ ਲਖਵਿੰਦਰ ਕੁਮਾਰ ਆ ਜੀ ਹਾਂਜੀ ਅਸੀਂ ਅਸੀਂ ਘੁੰਮਣ ਗਏ ਸੀਗੇ ਜੀ ਮਣਿਕਾਨਾ ਸਾਹਿਬ ਠੀਕ ਹੈ ਜੀ ਤੇ ਜਦੋਂ ਇੱਥੋਂ ਗਏ ਆ ਬੜੇ ਵਧੀਆ ਤੇ ਉੱਥੇ ਖਾਣਾ ਖਾਦਾ ਜਾ ਕੇ ਅਸੀਂ 2:30 ਵਜੇ ਗਏ ਸ਼ਾਮ ਨੂੰ ਦੁਰੇ ਜੀ ਇੱਥੋਂ ਠੀਕ ਹੈ ਜੀ 2:30 ਵਜੇ ਜਾ ਕੇ ਅਸੀਂ ਉੱਥੇ ਖਾਣਾ ਖਾਦਾ ਜੀ ਖਾਣਾ ਖਾਣ ਤੋਂ ਬਾਅਦ ਅਸੀਂ 10-15 ਮਿੰਟ ਬਾਅਦ ਤੁਰ ਪਏ ਜੀ ਉਥੋਂ ਤੁਰ ਪਾ ਕੇ ਕਿਲੋਕੀਮੀਟਰ ਗਏ ਆ ਸਾਡੀ ਗੱਡੀ ਖਰਾਬ ਹੋ ਗਈ ਠੀਕ ਹੈ ਗੱਡੀ ਖਰਾਬ ਹੋ ਗਈ ਤੇ ਉਸ ਤੋਂ ਬਾਅਦ ਵਿੱਚ ਉਹ ਪਤਾ ਨਹੀਂ ਕਿੱਥੋਂ ਨਿਕਲੇ ਆ 3:00 ਵਜੇ ਜੀ ਬੰਦੇ ਜੰਗਲ ਚ ਨਿਕਲਦੇ ਆਣੇ ਉਹ ਨਹੀਂ ਸਾਡੀ ਗੱਡੀ ਭੰਨਣੀ ਸ਼ੁਰੂ ਕਰਤੀ ਫਰਾਟ ਅਸੀਂ ਜੇ ਤੇ ਮਾਰੀ ਡਾਂਗ ਉਹਨਾਂ ਤੇ ਮਾਰੀ ਮਗਰੂ ਸਾਈਡ ਤੇ ਮਾਰੀ ਡਾਂਗ ਜਦੋਂ ਰੋਲਾ ਜਿਹਾ ਸੁਣਿਆ ਤੇ ਅਸੀਂ ਫਟਫਟ ਬਾਹਰ ਨਿਕਲੇ ਜੀ ਠੀਕ ਹੈ ਜੀ ਉਹ ਬਾਹਰ ਨਿਕਲਦੇ ਆਂਗੇ ਉਹ ਸਾਡੇ ਡੰਡੇ ਮਾਰ ਲਾ ਪਏ ਇੱਕ ਦੇ ਉਹ ਨਹੀਂ ਸਿਰ ਤੇ ਦਾਤ ਮਾਰਿਆ ਨਿਕਲਦੇ ਤੇ ਬਾਹਰ ਠੀਕ ਹੈ ਤੇ ਮੇਰੇ ਉਹ ਡਾਂਗਾ ਮਾਰਨ ਲਾ ਪਏ ਜੀ ਬਾਹ ਤੇ ਮਾਰੀ ਨਾ ਮੂੰਹ ਤੇ ਮਾਰੀ ਲੱਤਾਂ 'ਚ ਮਾਰੀਆਂ ਜੀ ਜਦੋਂ ਅਸੀਂ ਗਰਗਾ ਫੇਰ ਆ ਨਾ ਇੱਕ ਕੰਦੇ ਦਾਤ ਮਾਰਿਆ ਜਦੋਂ ਫੇਰ ਅਸੀਂ ਣਠੇ ਠੀਕ ਹੈ ਤੇ ਮੂਰੇ ਖਾਣ ਅਸੀਂ ਖੱਡ ਚ ਹੀ ਛਾਲਾ ਮਾਰੀਆਂ ਨੱਟਦੇ ਆ ਠੀਕ ਹੈ ਆਪਣੀ ਕਿੰਨੇ ਜਣੇ ਸੀ ਉਹ ਉਹ ਸੀਗੇ 15 ਤੋਂ 20 ਜਣੇ ਓਕੇ ਲੇਡੀਜ਼ ਵੀ ਸੀ ਉਹ ਓਕੇ ਕੀ ਲੁੱਟਣ ਦਾ ਮਕਸਦ ਸੀ ਕੀ ਮਕਸਦ ਸੀ ਉਹਨੂੰ ਸਮਝ ਹੀ ਨਹੀਂ ਲੱਗੇ ਕੁਝ ਵੀ ਲਗਾਇਆ ਨਹੀਂ ਐਡਾ ਕੁਝ ਨਹੀਂ ਹੈਗਾ ਇੱਕ ਮੁੰਡੇ ਦੀ ਜੇਬ ਚੋਂ ਜੋ ਹੱਥ ਹੈ ਉਹ ਪੈਸੇ ਦੂਏ ਲੈ ਰਿਆ ਮੇਰੀ ਤਾਂ ਨਹੀਂ ਕੋਈ ਤਲਾਸ਼ੀ ਵੀ ਨਹੀਂ ਜੇਬਤੀ ਲਈ ਬਸ ਉਹ ਡੰਡਾ ਹੀ ਮਾਰ ਦੇ ਗਏ ਜੀ ਕੁਝ ਨਹੀਂ ਹਾਂ ਹਾਂ ਉਹਨੇ ਕਹਾਂ ਨਹੀਂ ਨਾਲੋਂ ਪੁੱਛਿਆ ਹਾਂ ਹਾਂ ਕੁਝ ਨਹੀਂ ਦੱਸਿਆ ਜੀ ਕੀ ਹੋਇਆ ਕੀ ਨਹੀਂ ਹੋਇਆ ਇਹਦਾ ਐਨ ਮਜੇ ਨਾਲ ਸੁੱਤੇ ਪਏ ਸੀ ਲੱਖੇ ਹੀ ਲੱਗੀ ਸੀ ਜੀ ਹਾਂ ਉਦੋਂ ਹੀ ਪਤਾ ਲੱਗਾ ਟਾਈਮ ਕਿੰਨੇ ਵਜੇ ਦਾ ਸੀ 3 ਵਜੇ ਦਾ ਸੀ ਰਾਤ 3 ਵਜੇ ਓਕੇ ਓਕੇ ਕਿੱਥੋਂ ਨਿਕਲੇ ਉਹ ਖੱਡ ਚੋਂ ਨਿਕਲੇ ਸਾਡੇ ਚੋਂ ਨਿਕਲੇ ਜੰਗਲ ਤੋਂ ਜੀ ਉਹ ਠੀਕ ਹੈ ਲਿਓ ਫਟਾਫਟ ਚੜੇ ਆ ਪਹਿਲਾਂ ਦੋ ਜਾਨ ਆਏ ਡੰਡੇ ਮਾਂ ਲੱਭ ਤੁਸੀਂ ਆਪਣੀ ਜਾਨ ਕਿੱਦਾਂ ਬਚਾਈ ਅਸੀਂ ਭੱਜ ਕੇ ਬਚਾਈਏ ਖੱਡ ਚ ਛਾਲ ਮਾਰੇ ਹਾਂ ਜਦੋਂ ਦੇਖਿਆ ਕਿ ਪੱਥਰ ਮਾਰਨ ਲੱਪੇ ਖੱਡ ਚ ਵੀ ਪੱਥਰ ਮਾਰਨ ਲੱਪੇ ਠੀਕ ਹੈ ਜੀ ਫਿਰ ਅਸੀਂ ਉੱਥੋਂ ਵੀ ਨੱਠੇ ਨਿਕਲੇ ਫਟਾਫਟ ਸਾਈਡ ਸਾਈਡ ਤੋਂ ਉਹਦੇ ਨਿਕਲ ਗਏ ਤਾਂ ਫਿਰ ਅਸੀਂ ਤੱਕ ਭੱਜ ਗਏ ਨਾ ਕਿੱਡੀ ਡੋਟਾ ਬਾਸ ਹੈਗਾ ਠੀਕ ਹੈ ਫਿਰ ਅਸੀਂ ਢਾਬੇ ਤੇ ਗਏ ਜੀ ਹਾਂ ਫਿਰ ਉਹ ਢਾਬੇ ਵਾਲੇ ਨੇ ਸਾਨੂੰ ਹਲਦੀ ਪਾ ਕੇ ਦੁੱਧ ਪੋਲਾ ਤੇ ਉਹਨੇ ਪੁਲਿਸ ਸੱਦੀ ਠੀਕ ਹੈ ਜੀ। ਉਹ ਤਾਂ ਸਦੀਪੇ ਪੋਲਗੋਨੇ ਐਂਬੂਲੈਂਸ ਵੀ ਸਦੀਪੇ ਜੀ ਮੁੰਡੇ ਟਾਬੇ ਵਾਲੇ ਨੇ। ਉਹ ਐਂਬੂਲੈਂਸ ਵਾਲੇ ਸਾਨੂੰ ਹਸਪੀਟਲ ਲੈ ਗਏ ਜਾਨੂੰ ਪੁਲਿਸ ਵਾਲੇ ਕਹਿੰਦੇ ਤੁਸੀਂ ਇਲਾਜ ਕਰਾਓ ਕੋਈ ਨਹੀਂ ਦੇਦਿਆ। ਠੀਕ ਹੈ। ਕੋਈ ਐਡੇ ਸਾਡੀ ਸੁਣਵਾਈ ਨਹੀਂ ਉੱਥੇ ਕੋਈ। ਅੱਛਾ ਅੱਛਾ ਹਸਪੀਟਲ ਲਗਾਇਆ ਤੁਹਾਨੂੰ? ਲਗਾਇਆ ਜੀ ਨਾ ਉਹਨੇ ਵੀ ਕੋਈ ਇਲਾਜ ਨਹੀਂ ਕੀਤਾ ਜੀ। ਜਿਹੜੇ ਨਾਲ ਤੁਹਾਡੇ ਮੁੰਡੇ ਕਿੰਨੇ ਜਣੇ ਸੀਗੇ? ਅਸੀਂ ਜਗੇ 4-5 ਜਣੇ। 2 ਜਣੇ ਤਾਂ ਭੱਜ ਗਏ ਜਦੋਂ ਕਿੱਥੇ ਕਿੱਥੇ ਰਹਿਣੋਂ ਤੁਹਾਡੇ ਪਿੰਡ ਦੇ ਨਾਲ ਹੀ ਸੀ। ਜਲੰਧਰ ਦੀ ਸੀਗੀ। ਜਲੰਧਰ ਦੇ ਰਹਿਣ ਵਾਲੇ ਆ। ਉਹਨਾਂ ਦੇ ਵੀ ਲੱਗਿਆ ਸਟਾ ਜਿਹੜੇ ਮੁੰਡੇ ਨੌਜਵਾਨ ਘੁੰਮਣ ਜਾਂਦੇ ਆ ਹਿਮਾਚਲ ਦੇ ਵਿੱਚ ਉਹਨਾਂ ਨੂੰ ਕੀ ਮੈਸੇਜ ਆ ਉਹਨਾਂ ਨੂੰ ਇਹੀ ਮੈਸੇਜ ਆ ਵੀ ਭਾਜੀ ਵੀ ਆਪਣਾ ਬਚਮਚਾ ਕੇ ਜਾਓ ਇੱਕ ਵਾਰੀ ਉਹਨਾਂ ਨੂੰ ਅਗਲ ਹੋਣੀ ਚਾਹੀਦੀ ਵੀ ਥੋੜਾ ਪਰਹੇਜ਼ ਕਰੋ ਇਸ ਕੰਮ ਤੋਂ ਹਾਂ ਓਕੇ ਓਕੇ ਤੇ ਸਭ ਦੇਖਦੇ ਵੀ ਨਹੀਂ ਹੁਣ ਤਾਂ ਬਾਲਾ ਇਹਨੇ ਕੰਮ ਫੜ ਲਿਆ ਤੁਸੀਂ ਅਹੁਦੇ ਤੇ ਵੀ ਤੁਹਾਡੀ ਵਾਈਫ ਅਹੁਦੇ ਤੇ ਹਾਂਜੀ ਕਾਉਂਸਲਰ ਹੈ ਓਕੇ ਜੀ